ਤੇ ਆਹ ਜਿਹੜੀ ਹੈ ਨਾ ਪ੍ਰਾਚੀਨ ਗੁਫਾ ਹੈਗੀ ਆ, ਇੱਥੇ ਜਿਹੜਾ ਫੋਕਸ ਕਰਿਓ, ਆਹ ਨਾਂ ਲਿਖਿਆ ਪ੍ਰਾਚੀਨ ਗੁਫਾ ਨੌਰ ਸੇ hanumangarh ਡੇਰਾ ਤੱਕ। ਆ ਇੱਥੋਂ ਬੰਦ ਕਰੀ ਹੋਈ ਹੈ, ਆਹ ਗੁਫਾ ਹੈ।
ਇਹ ਇੱਕ ਮਿੰਟ ਸੁਭਾਸ਼, ਜਿਹੜੀ ਇਹ ਗੁਫਾ ਹੈ, ਜਿਹੜੀ ਥੱਲੇ ਗੁਫਾ ਜਾਂਦੀ ਹੁੰਦੀ ਹੈ, ਇਹ ਵੀ hanumangarh ਨਿਕਲਦੀ ਹੈ ਜਾ ਕੇ।
ਹਾਂ ਹਾਂ, hanumangarh ਜਾ ਕੇ ਨਿਕਲਦੀ ਆ।
ਇਹ ਦੋਸਤੋ, ਇਹ ਪ੍ਰਾਚੀਨ ਗੁਫਾ ਹੈ ਜਿਹੜੀ ਇੱਥੋਂ ਨਹਿਰੋਂ ਜਾਂਦੀ ਹੈ ਤੇ hanumangarh ਨਿਕਲਦੀ ਹੈ। ਆਹ ਤੁਸੀਂ ਦੇਖ ਵੀ ਲਓ, ਸਮਾਰ ਕੇ ਦਿਖਾ, ਨੌਰ ਸੇ hanumangarh ਡੇਰਾ ਤੱਕ ਪ੍ਰਾਚੀਨ ਗੁਫਾ ਵੀ hanumangarh ਨਿਕਲਦੀ ਹੈ, ਪਰ ਹੁਣ ਇਹ ਬੰਦ ਕਰ ਰੱਖੀ ਹੈ।
ਹਾਂ, ਡੇਰਾ ਤੱਕ ਉਹ। ਹਾਂ, ਇਹ
ਤੇ
ਮੈਂ ਆ ਦੱਸਾਂ, 1398 ਈਸਵੀ ਦੇ ਵਿੱਚ ਨਾ ਜਦੋਂ hanumangarh ਦਾ ਨਾਮ ਹੁੰਦਾ ਸੀਗਾ ਭਟਨੇਰ ਦੁਰਗ, ਤੇ ਹਾਂ ਭਟਨੇਰ, ਹਾਂ ਭਟਨੇਰ ਦੁਰਗ ਉਸ ਵੇਲੇ ਨਾ, ਤੇ ਭਟਨੇਰ ਦੇ ਉੱਤੇ ਨਾ ਮਤਲਬ ਆਕਰਮਣ ਕਰਿਆ ਸੀ ਤੈਮੂਰ ਨੇ।
ਜੇ ਭਟਨੇਰ ਦੁਰਗ ਹੁੰਦਾ ਸੀ hanumangarh, ਠੀਕ ਹੈ।
ਤੈਮੂਰ ਨੇ ਆਕਰਮਣ ਕਰਿਆ, ਉੱਥੇ ਮਤਲਬ ਕਿ ਚਾਰੇ ਪਾਸੇ ਘੇਰਾ ਢਾਹ ਲਿਆ ਸੀ ਉਹਨੇ, ਹੈਂ। ਤੇ ਉੱਥੇ ਮਤਲਬ ਕਿ ਸਮਝੌਤਾ ਹੋਣਾ ਸੀਗਾ, ਤੇ ਉਹ ਕਿਲੇ ਦੇ ਅੰਦਰ ਵਿੱਚ ਸੀਗੇ ਜੇ ਭਾਟੀ ਸੀਗੇ ਜਿਹੜੇ, ਹੈਂ। ਤੇ ਉਹਨਾਂ ਨੇ ਫਿਰ ਸਮਝੌਤਾ ਹੋਇਆ ਨਹੀਂ, ਕਿਉਂਕਿ ਸਮਝੌਤਾ ਮਤਲਬ ਅੰਦਰ ਇੱਕ ਖੂਹ ਬਣਿਆ ਹੋਏਗਾ, ਘੱਗਰ ਨਦੀ ਵਗਦੀ ਹੈ, ਪਾਣੀ ਦੀ ਕੋਈ ਟੈਨਸ਼ਨ ਨਹੀਂ ਸੀ।
ਘੱਗਰ, ਹਾਂ ਘੱਗਰ ਜਾਣਾ, ਠੀਕ ਹੈ।
ਹਾਂ ਹਾਂ, ਪਾਣੀ ਦੀ ਕੋਈ ਟੈਨਸ਼ਨ ਨਹੀਂ ਸੀ, ਖੂਹ ਅੰਦਰ ਬਣਿਆ ਹੋਇਆ ਸੀਗਾ ਉਸ hanumangarh ਕਿਲੇ ਦੇ।
ਹੂੰ ਹੂੰ।
ਤੇ ਜਿਹੜਾ ਖਾਣ ਪੀਣ ਦਾ ਰਾਸ਼ਨ ਸੀਗਾ ਉਹ ਉੱਧਰੋਂ ਮਤਲਬ ਕੀ ਹੈ ਕਿ ਆਪਣੇ ਇੱਥੋਂ ਆਉਂਦਾ ਸੀਗਾ, ਆਹ ਗੁਫਾ ਉੱਧਰ ਨਿਕਲਦੀ hanumangarh, ਇੱਥੋਂ ਜਾਂਦਾ।
ਅੱਛਾ, ਜਦੋਂ hanumangarh ਉੱਥੇ ਘੇਰਾ ਪੈ ਗਿਆ ਸੀ ਤੇ ਆਹ ਗੁਫਾ ਰਾਹੀਂ ਇੱਥੋਂ ਨਹਿਰੋਂ ਸਮਾਨ ਜਾਂਦਾ ਸੀ hanumangarh, hanumangarh ਜਾਂਦਾ ਸੀ ਰਾਸ਼ਨ।
ਹੂੰ ਸਮਾਨ, ਹਾਂ ਹਾਂ, ਨੋਰੋਂ ਸਮਾਨ ਜਾਂਦਾ, ਰਾਸ਼ਨ ਜਾਂਦਾ। ਹਾਂ, ਫਿਰ ਉਹ, ਹਾਂ, ਉੱਥੇ ਫਿਰ ਉਹ ਰਾਜੇ, ਉਹ ਮੁਸਲਮਾਨ ਨੂੰ ਪਤਾ ਲੱਗਿਆ ਵੀ ਇਸ ਗੱਲ ਦਾ ਆਹ ਗੱਲ ਹੈ।
ਅੱਛਾ
ਉਹਨੇ ਖਰੀਦਿਆ ਸੀਗਾ ਇੱਕ ਬੰਦੇ ਨੂੰ, ਫਿਰ ਉਹਨੇ ਦੱਸੀ ਗੱਲ ਕਿ ਨਾ ਆਹ ਗੱਲ ਇੱਥੇ ਆਏ ਹੈ ਨਾ। ਫਿਰ ਹਾਂ
ਅੱਛਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੱਥੋਂ ਸਮਾਨ ਆ ਰਿਹਾ ਵੀ ਇੰਨਾ ਟਾਈਮ ਉਹ ਇੱਥੋਂ ਨਹਿਰੋਂ ਸਮਾਨ ਜਾ ਰਿਹਾ ਸੀ hanumangarh ਕਿਲੇ ਦੇ ਵਿੱਚ, ਕਿਲੇ 'ਚ hanumangarh ਵਾਲੇ ਕਿਲੇ 'ਚ ਆ ਨਹਿਰੋਂ ਗੁਫਾ 'ਚੋਂ ਸਮਾਨ ਜਾ ਰਿਹਾ ਸੀ।
ਹਾਂ ਹਾਂ ਹਾਂ, ਕਿਲੇ ਦੇ। ਹਾਂ, ਇੱਧਰ ਆਓ, ਤੁਹਾਨੂੰ ਇੱਕ ਮੈਂ ਲੋਕੇਸ਼ਨ ਹੋਰ ਦਿਖਾਉਣਾ ਇੱਧਰੋਂ।
ਇਹ ਪ੍ਰਾਚੀਨ
ਜਿਹੜਾ ਜਾਲ ਹੈਗਾ ਨਾ, ਆਹ ਦਰਖਤ ਬਣਿਆ ਹੈਗਾ, ਆਹ ਅੱਜ ਤੋਂ 500 ਸਾਲ ਪਹਿਲਾਂ ਦਾ ਦਰਖਤ ਹੈਗਾ। ਆਹ ਇਹਦੇ ਦਰਖਤ, ਹਾਂ ਹਾਂ, ਇੱਥੇ ਮਤਲਬ ਕੀ ਹੈ ਕਿ ਪਹਿਲਾਂ ਬਾਬੇ ਜੀ ਰਹਿੰਦੇ ਹੁੰਦੇ ਸੀਗੇ, ਮਤਲਬ ਪਹਿਲਾਂ ਇੱਥੇ ਨਾ ਚੀਨੀ ਹੈ ਨਾ, ਖੰਡ ਹੁੰਦੀ ਸੀਗੀ, ਹੈਂ।
ਇਹ ਦਰਖਤ ਅੱਜ ਤੋਂ 500 ਸਾਲ ਪਹਿਲਾਂ ਹੈ।
ਤੇ ਉਹ ਖੰਡ ਕਹਿੰਦਾ ਇੱਥੇ ਖੰਡ ਪੈਂਦੀ ਹੁੰਦੀ ਸੀਗੀ, ਮਤਲਬ ਸਿੱਧੀ।
ਅੱਛਾ ਅੱਛਾ,
ਹਾਂ, ਜਿਵੇਂ ਖਾਣ ਨੂੰ ਜੀਅ ਕਰਦਾ ਨਾ, ਖੰਡ ਇੱਥੇ ਹੀ ਖਾ ਕੇ ਜਾ ਸਕਦਾ, ਇੱਥੋਂ ਲੈ ਕੇ ਨਹੀਂ ਜਾ ਸਕਦਾ ਸੀਗਾ ਬਾਹਰ।
ਠੀਕ ਹੈ ਠੀਕ ਹੈ।
ਹਾਂ, ਤੇ ਫਿਰ ਮੰਨ ਲਾ ਜਦੋਂ ਇੱਥੋਂ ਰਾਸ਼ਨ ਪਾਣੀ ਜਾਂਦਾ ਹੁੰਦਾ ਸੀਗਾ ਨਾ, ਤੇ ਉਸ ਵੇਲੇ ਉਹਨਾਂ ਦੇ ਮਤਲਬ ਤੈਮੂਰ ਸੀਗਾ, ਤੈਮੂਰ ਦਾ ਇੱਕ ਰਾਈਟਰ ਸੀਗਾ ਉਸ ਯੁੱਧ ਦੇ ਨਾਲ, ਹੈਂ। ਤੇ ਉਹਨੇ ਇੱਕ ਪੁਸਤਕ ਲਿਖੀ ਸੀ, ਤੁਜ਼ੁਕ ਤੈਮੂਰੀ ਪੁਸਤਕ।
ਹੂੰ ਹੂੰ
ਤੇ ਉਹਦੇ ਵਿੱਚ ਉਹਨੇ ਲਿਖਿਆ ਸੀਗਾ ਕਿ ਹਿੰਦੁਸਤਾਨ ਦੇ ਸਭ ਤੋਂ ਵੱਡਾ ਜਿਹੜਾ ਕਿਲ੍ਹਾ ਹੈਗਾ ਨਾ, ਸਭ ਤੋਂ ਮਜ਼ਬੂਤ ਕਿਲ੍ਹਾ hanumangarh ਦਾ ਕਿਲ੍ਹਾ ਹੈਗਾ, ਹੈਂ।
ਹੂੰ ਹੂੰ।
ਕਿਉਂਕਿ ਉੱਤਰ ਭਾਰਤ ਦਾ ਜਦੋਂ ਮੁਲਤਾਨ ਦੇ ਰਾਹੀਂ ਆਪਾਂ ਆਉਂਦੇ ਆ, ਪਾਕਿਸਤਾਨ ਤੋਂ ਆਉਂਦੇ ਆ, ਹੈਂ, ਤੇ ਉਹ ਕਿਲ੍ਹਾ ਸਭ ਤੋਂ ਪਹਿਲਾਂ ਆਉਂਦਾ ਸੀਗਾ। ਜਿਵੇਂ ਰਾਜਸਥਾਨ ਦੇ ਵਿੱਚ ਵਿਦੇਸ਼ੀ ਆਕਰਮਣ ਜਿਹੜੇ ਹੋਏ ਸੀ ਨਾ, ਉਹ ਭਟਨੇਰ ਦੁਰਗ 'ਚ ਹੋਈ ਸੀਗੀ, ਹੈਂ।
ਹਾਂ।
ਉਹ ਭਾਟੀ ਰਾਜਾ ਭੂਪਤ ਸਿੰਘ 265 ਈਸਵੀ ਦੇ ਵਿੱਚ ਬੀਕਾਨੇਰ ਦੀ ਰਿਆਸਤ ਦਾ ਬੰਦਾ ਸੀਗਾ, ਉਹਨੇ ਤਾਂ ਮਤਲਬ ਕੀ ਬਣਾਇਆ ਸੀਗਾ। ਉਹਦੇ ਬਾਅਦ ਜਦੋਂ ਨਾ ਉਹ ਕਿਲ੍ਹੇ ਦਾ ਮਤਲਬ ਲੜਾਈ ਹੋਈ ਸੀ ਚੂਰੂ ਵਾਲੇ ਨਾਲ, ਸ਼ਿਵ ਸਿੰਘ ਨਾਲ, ਫਿਰ ਉਹਦਾ ਨਾਮ ਮੰਗਲਵਾਰ ਦੇ ਦਿਨ hanumangarh ਕਰਤਾ ਸੀਗਾ।
ਹੂੰ ਹੂੰ।
ਫਿਰ ਉਹਦੇ ਕਾਰਨ ਇੱਥੇ ਆ ਮੰਦਿਰ ਵੀ ਬਣਿਆ ਹੈਗਾ, ਹਨੂੰਮਾਨ ਜੀ ਦਾ ਮੰਦਿਰ ਵੀ ਹੈਗਾ, ਉਸੇ ਟਾਈਮ ਜਿਹੜਾ ਸਿਸਟਮ ਹੈਗਾ।
ਤੇ ਆਹ ਸਵਾਲ ਮੈਨੂੰ ਦੁਬਾਰਾ ਦੱਸ ਤੂੰ
ਹਾਂ,
ਵੀ ਮੈਨੂੰ ਅੱਜ ਪਤਾ ਲੱਗਿਆ ਜਦੋਂ hanumangarh ਤੁਸੀਂ ਕਹਿੰਦੇ ਹੋ ਵੀ ਕਿਲੇ ਨੂੰ ਘੇਰਾ ਪੈ ਗਿਆ ਸੀ hanumangarh ਵਾਲਾ, ਕਿਹੜਾ ਕਿਲਾ ਸੀ ਉਹ ਦੁਬਾਰਾ ਦੱਸੋ?
ਉਹ ਭਟਨੇਰ ਦੁਰਗ ਸੀਗਾ,
ਭਟਨੇਰ ਦੁਰਗ ਜਿਹੜਾ ਕਿਲਾ ਸੀਗਾ, ਮੰਨ ਕੇ ਚਲੋ ਉਹਨੂੰ ਉਹ ਹੈਗਾ ਜਿਹੜਾ ਅਜੇ ਵੀ ਕਿਲਾ, ਕਹਿੰਦੇ ਉਹਨੂੰ ਜਦੋਂ ਘੇਰਾ ਪੈ ਗਿਆ ਸੀ ਉੱਥੇ ਪਤਾ ਨਹੀਂ ਲੱਗ ਰਿਹਾ ਸੀ ਵੀ ਸਮਾਨ ਕਿੱਥੋਂ ਆ ਰਿਹਾ।
ਅੱਜ ਵੀ ਕਿਲ੍ਹਾ ਹੈਗਾ ਉੱਥੇ ਉਹ।
ਹੁਣ ਪਤਾ ਲੱਗਿਆ ਵੀ ਇਹ ਜਿਹੜੀ ਗੁਫਾ ਜਿਹੜੀ ਨਹਿਰੋਂ ਚੱਲਦੀ ਹੈ, ਇਸ ਗੁਫਾ ਦੇ ਵਿੱਚ ਦੀ ਸਮਾਨ ਜਾ ਰਿਹਾ ਸੀਗਾ ਜਿਹੜਾ।
ਹਾਂ, ਇਹਦੇ ਵਿੱਚ ਨਾ ਬੰਦ ਕਰੀ ਹੋਈ ਆ, ਇਹਦੇ ਵਿੱਚ ਥੋੜ੍ਹੀ ਦੂਰ ਤੱਕ ਚੱਲਦੀ ਆ, ਅੱਗੇ ਹਨੇਰਾ ਵਾਲਾ ਹੈਗਾ। ਇਹਦੇ ਸਮਾਧੀਆਂ ਹੈਗੀ ਬਾਬਾ ਮਤਲਬ ਮਹਾਰਾਜਿਆਂ ਦੀ ਹੈ, ਸਾਧੂਆਂ।
ਹਾਂ, ਉਹ ਫਿਰ ਬੰਦ ਕਰਕੇ ਵਿੱਚ ਕੀ ਪਤਾ ਕੀ ਕੋਈ ਜਾਨਵਰ ਵੀ ਹੋ ਸਕਦੇ ਹਨਾ, ਕੁਛ ਵੀ ਹੋ ਸਕਦਾ, ਇਸ ਕਰਕੇ ਬੰਦ ਕਰੀ ਹੋਈ ਹੈ।
ਹਾਂ, ਜਾਨਵਰ ਹੀ ਹੋ ਸਕਦੇ। ਹਾਂ ਹਾਂ, ਬੰਦ ਕਰੀ, ਪ੍ਰਸ਼ਾਸਨ ਨੇ ਬੰਦ ਕਰਵਾਤੀ ਇਹਨੂੰ। ਹਾਂ, ਤੇ ਆਹ ਜਿਹੜੀ ਹੈ ਨਾ, ਆਹ ਧਰਮਪਾਲ ਦੀ ਮੋਰੀ ਹੈਗੀ ਹੈ, ਆਹ ਬਾਬਾ ਜੀ ਦਾ ਧੂਣਾ ਹੈਗਾ ਹੈ, ਤੇ ਆਹ ਪ੍ਰਾਚੀਨ ਸ਼ਿਵਾਲਿਆ ਹੈਗਾ, ਆਹ ਜਿਹੜਾ ਨਾ ਸ਼ਿਵ ਜੀ ਦਾ ਮੰਦਿਰ ਹੈਗਾ ਪ੍ਰਾਚੀਨ ਹੈ, ਤੇ ਆਹ ਧੂਣਾ ਹੈਗਾ। ਤੇ।